J D ਅੱਠ ਸੌ ਤੇਰਾਂ ਵਿੱਚ ਸਭ ਦਾ welcome. ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਕੈਨੇਡਾ ਦੇ ਸ਼ਹਿਰ ਟੋਰਾਂਟੋ ਤੋਂ ਹੈਲਟਨ ਹਿੱਲਜ਼ ਸ਼ਹਿਰ ਤੱਕ ਦਾ ਵਿਊ ਦਿਖਾਉਂਦੇ ਆ। ਇਹ ਤੁਸੀਂ ਦੇਖ ਸਕਦੇ ਹੋ ਸੜਕ ਦੇ ਦੋਵੇਂ ਪਾਸੇ ਦਾ ਵਿਊ, ਕਿੱਦਾਂ ਦੇ ਇੱਥੇ ਘਰ ਨੇ, ਕਿੱਦਾਂ ਦੀਆਂ ਦੁਕਾਨਾਂ ਨੇ ਔਰ ਕਿੱਦਾਂ ਦੀ ਖੁੱਲ੍ਹੀ ਡੁੱਲੀ ਜਗ੍ਹਾ ਹੈ, ਕਿੱਥੇ ਬਰਫ਼ ਪਈ ਆ, ਕਿੱਥੇ ਘੱਟ ਪਈ ਆ ਜਾਂ ਵੱਧ ਪਈ ਆ, ਇਹ ਸਾਰਾ ਤੁਸੀਂ ਦੇਖ ਸਕਦੇ ਹੋ। ਜੋ ਹੈਲਟਨ ਹਿੱਲਜ਼ ਸ਼ਹਿਰ ਆ, ਟੋਰਾਂਟੋ ਤੋਂ ਪੰਜਾਹ ਪਚਵੰਜਾ ਕਿਲੋਮੀਟਰ ਦੂਰ ਆ। ਇਹ ਸੜਕ ਦੇ ਦੋਵੇਂ ਪਾਸੇ ਦਾ ਵਿਊ ਤੁਸੀਂ ਦੇਖ ਸਕਦੇ ਹੋ। ਕਿਸੇ ਏਰੀਏ ਦੇ ਵਿੱਚ ਬਰਫ਼ ਘੱਟ ਪਈ ਆ, ਕਿਤੇ ਵੱਧ ਪਈ ਆ। ਇੱਥੇ ਦੇਖੋ ਬਹੁਤ ਘੱਟ ਨਜ਼ਰ ਆ ਰਹੀ ਹੈ ਸਾਈਡਾਂ ਤੇ ਬਰਫ਼। ਇੱਥੇ ਖਾਲੀ ਜਗ੍ਹਾ ਬਹੁਤ ਆ, ਦਰਖਤ ਬਹੁਤ ਨੇ, ਪਰ ਫਸਲ ਬਹੁਤ ਘੱਟ ਦੇਖੀ ਆ ਮੈਂ, ਕਿਉਂਕਿ ਸੜਕਾਂ 'ਤੇ ਸਫ਼ਰ ਕਰਨਾ ਹੁੰਦਾ ਜ਼ਿਆਦਾ। ਪਿੰਡਾਂ ਦੇ ਵਿੱਚ ਮੈਂ ਬਹੁਤ ਘੱਟ ਨਿਕਲਿਆ, ਪਰ ਸੜਕਾਂ ਦੇ ਨਾਲ ਵੀ ਇੱਦਾਂ ਦਰਖਤ ਵਗੈਰਾ ਹੀ ਹੁੰਦੇ ਨੇ, ਜੰਗਲ ਵਗੈਰਾ ਹੀ। ਕੋਈ ਖੇਤ ਨਹੀਂ ਬਣਾਏ ਹੋਏ, ਫਸਲਾਂ ਨਹੀਂ ਬੀਜੀਆਂ ਹੋਈਆਂ ਮਿਲੀਆਂ ਜ਼ਿਆਦਾ, ਮੱਕੀ ਕੁਝ ਜਗ੍ਹਾ 'ਤੇ ਹੁੰਦੀ ਆ। ਇਹ ਤੁਸੀਂ ਦੇਖ ਰਹੇ ਹੋ ਜੀ ਕੈਨੇਡਾ ਦੇ ਸ਼ਹਿਰ ਟੋਰਾਂਟੋ ਤੋਂ ਹੈਲਟਨ ਹਿੱਲਜ਼ ਸ਼ਹਿਰ ਤੱਕ ਦਾ ਸੜਕ ਦਾ ਵਿਊ। ਦੋਵੇਂ ਪਾਸੇ ਦੇਖੋ ਕਿੱਦਾਂ ਦੇ ਘਰ ਨੇ, ਕਿੱਦਾਂ ਦੀਆਂ ਸੜਕਾਂ ਨੇ, ਕਿੱਦਾਂ ਦਾ ਖੁੱਲ੍ਹਾ ਡੁੱਲਾ ਏਰੀਆ। ਬੱਦਲ ਹੋਏ ਪਏ ਨੇ ਪੂਰੇ, ਕਈ ਦਿਨ ਹੋ ਗਏ ਨੇ ਮੌਸਮ ਇੱਦਾਂ ਦਾ ਹੀ ਹੈ, ਇੱਥੇ ਬੱਦਲ ਹੋਏ ਰਹਿੰਦੇ ਨੇ। ਜੇ ਧੁੱਪ ਲੱਗਦੀ ਹੈ ਤੇ ਥੋੜ੍ਹੀ ਬਹੁਤੀ ਬਰਫ਼ ਪਿਘਲ ਜਾਂਦੀ ਹੈ। ਇਹ ਦੇਖੋ ਕੱਲ੍ਹ ਧੁੱਪ ਲੱਗੀ ਸੀ, ਜਿਹਦੀ ਵਜ੍ਹਾ ਨਾਲ ਬਰਫ਼ ਬਹੁਤ ਘੱਟ ਦਿਖ ਰਹੀ ਹੈ ਸਾਈਡਾਂ 'ਤੇ। ਆਹ ਦੇਖੋ ਦਿਖਦੀ ਤੇ ਹੈ ਪਰ ਘੱਟ ਆ, ਪਿਘਲ ਗਈ ਆ। ਇਹ ਤੁਸੀਂ ਦੇਖ ਰਹੇ ਹੋ ਜੀ ਸੜਕ ਦੇ ਦੋਵੇਂ ਪਾਸੇ ਦਾ ਵਿਊ। ਇੱਥੇ ਦੇਖੋ ਬਰਫ਼ ਪੂਰੀ ਤਰ੍ਹਾਂ ਨਹੀਂ ਪਿਘਲੀ।
ਇਹ ਸਿਰਫ ਇੱਕ ਹੀ ਰੋਡ ਨਹੀਂ ਹੈ ਜਿਹੜੀ ਹੈਲਟਨ ਹਿੱਲਜ਼ ਸ਼ਹਿਰ ਨੂੰ ਜਾਂਦੀ ਆ। ਇੱਥੇ ਟੋਲ ਟੈਕਸ ਵਾਲੀਆਂ ਸੜਕਾਂ ਵੀ ਹੈਗੀਆਂ ਔਰ ਫਰੀ ਦੀਆਂ ਹੋਰ ਵੀ ਸੜਕਾਂ ਜਾਂਦੀਆਂ। ਇਹ ਦੇਖੋ ਤੁਸੀਂ ਸਾਈਡਾਂ 'ਤੇ ਹਲਕੀ ਹਲਕੀ ਬਰਫ਼ ਅਜੇ ਵੀ ਦਿਖ ਰਹੀ ਆ। ਬੱਦਲ ਉੱਪਰ ਹੋਏ ਪਏ ਨੇ। ਇੱਥੇ ਮੌਸਮ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਧੁੱਪ ਨਿਕਲਦੀ ਆ। ਮਿੰਟਾਂ ਸਕਿੰਟਾਂ ਦੇ ਵਿੱਚ ਹੀ ਬੱਦਲ ਹੋ ਜਾਂਦੇ ਨੇ, ਤੁਰਤ ਫੁਰਤੀ ਮੀਂਹ ਸ਼ੁਰੂ ਹੋ ਜਾਂਦਾ ਔਰ ਹਟ ਵੀ ਜਲਦੀ ਜਾਂਦਾ। ਮੌਸਮ ਤਬਦੀਲ ਮਿੰਟਾਂ ਦੇ ਵਿੱਚ ਹੀ ਹੋ ਜਾਂਦਾ। ਇਹ ਦੇਖੋ ਇੱਧਰ ਬਰਫ਼ ਬਹੁਤ ਘੱਟ ਨਜ਼ਰ ਆ ਰਹੀ ਹੈ ਸਾਈਡਾਂ 'ਤੇ। ਇਹ ਦੇਖੋ ਇੱਧਰ ਬਰਫ਼ ਨਹੀਂ ਦਿਖ ਰਹੀ, ਇੱਧਰ ਘੱਟ ਪਈ ਹੋਣੀ ਆ ਜਾਂ ਧੁੱਪ ਦੀ ਵਜ੍ਹਾ ਨਾਲ ਪਿਘਲ ਗਈ, ਖੁੱਲ੍ਹੀ ਜਗ੍ਹਾ ਆ। ਰਿਹਾਇਸ਼ੀ ਏਰੀਏ ਦੇ ਵਿੱਚ ਵੀ ਲੋਕਾਂ ਨੇ ਪਾਰਕਿੰਗ ਤੋਂ ਕੱਢ ਕੇ ਇਕੱਠੀ ਕੀਤੀ ਹੁੰਦੀ ਆ। ਜਿੱਥੇ ਤੇ ਧੁੱਪ ਡਾਇਰੈਕਟ ਪੈਂਦੀ ਆ ਉੱਥੇ ਜਲਦੀ ਪਿਘਲ ਜਾਂਦੀ ਆ, ਜਿੱਥੇ ਧੁੱਪ ਡਾਇਰੈਕਟ ਨਹੀਂ ਪੈਂਦੀ, ਫਲੈਟਾਂ ਦਾ ਸੌਰਾ ਹੁੰਦਾ, ਉੱਥੇ ਟਾਈਮ ਲੱਗਦਾ। ਇਹ ਤੁਸੀਂ ਦੇਖ ਰਹੇ ਹੋ ਜੀ ਟੋਰਾਂਟੋ ਤੋਂ ਕੈਨੇਡਾ ਦੇ ਸ਼ਹਿਰ ਹੈਲਟਨ ਹਿੱਲਜ਼ ਤੱਕ ਦਾ ਸਫ਼ਰ। ਜਿਹੜੀਆਂ ਲੋਕਲ ਸੜਕਾਂ ਹੁੰਦੀਆਂ ਉੱਥੇ ਟ੍ਰੈਫਿਕ ਲਾਈਟਾਂ ਲੱਗੀਆਂ ਹੁੰਦੀਆਂ, ਜੋ ਮੇਨ ਹਾਈਵੇ ਆ ਉੱਥੇ ਪੁਲ ਬਣੇ ਹੁੰਦੇ ਨੇ। ਕੋਈ ਵੀ ਕਰੋਸਿੰਗ ਆ ਉੱਥੇ ਪੁਲ ਬਣਿਆ ਹੁੰਦਾ। ਲੋਕਲ ਸੜਕਾਂ 'ਤੇ ਲਾਈਟਾਂ ਵਾਲੇ ਸਿਗਨਲ ਲੱਗੇ ਹੋਏ ਨੇ। ਇਹ ਤੁਸੀਂ ਦੇਖ ਸਕਦੇ ਹੋ ਦੋਵਾਂ ਸਾਈਡਾਂ ਦਾ ਸੜਕ ਦਾ ਵਿਊ।
ਇੱਥੇ ਕੈਨੇਡਾ ਦੇ ਵਿੱਚ ਜਿੱਧਰ ਬਰਫ਼ ਪੈਂਦੀ ਹੈ, ਉੱਥੇ ਗਰਮੀਆਂ ਵਾਲੇ ਟਾਇਰ ਗੱਡੀਆਂ ਨੂੰ ਹੋਰ ਹੁੰਦੇ ਨੇ। ਜਦੋਂ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਹੈ ਤੇ ਟਾਇਰ ਬਦਲ ਲੈਂਦੇ ਨੇ ਗੱਡੀਆਂ ਦੇ। ਉਹ ਸਪੈਸ਼ਲ ਬਣੇ ਹੋਏ ਨੇ, ਉਹ ਬਰਫ਼ ਦੇ ਵਿੱਚ ਜਲਦੀ ਸਲਿੱਪ ਨਹੀਂ ਹੁੰਦੇ। ਇਸ ਲਈ ਹਰ ਇੱਕ ਨੇ ਡਬਲ ਡਬਲ ਟਾਇਰ ਰੱਖੇ ਹੁੰਦੇ ਨੇ, ਗਰਮੀਆਂ ਵਾਲੇ, ਸਰਦੀਆਂ ਵਾਲੇ ਵੀ। ਇਹ ਦੇਖੋ ਮੱਕੀ ਦੇ ਖੇਤ ਨੇ ਇੱਧਰ। ਮੱਕੀ ਬਿਲਕੁਲ ਪੱਕੀ ਹੋਈ ਆ, ਪਰ ਅਜੇ ਵੱਢੀ ਨਹੀਂ। ਇਹ ਦੇਖੋ ਜੀ ਸੜਕ ਦਾ ਵਿਊ। ਇਹ ਤੁਸੀਂ ਦੇਖ ਰਹੇ ਹੋ ਟੋਰਾਂਟੋ ਤੋਂ ਹੈਲਟਨ ਹਿੱਲਜ਼ ਸ਼ਹਿਰ ਤੱਕ ਦਾ ਸੜਕ ਦੇ ਦੋਵੇਂ ਪਾਸੇ ਦਾ ਵਿਊ। ਇੱਧਰ ਦੇਖੋ ਬਰਫ਼ ਹੈਗੀ ਆ ਅਜੇ, ਇੱਧਰ ਜ਼ਿਆਦਾ ਪਈ ਲੱਗਦੀ ਹੈ ਬਰਫ਼। ਦੇਖੋ ਇੱਕ ਸਾਈਡ ਤੇ ਜ਼ਿਆਦਾ ਦਿਖ ਰਹੀ ਆ। ਇਹ ਦੇਖੋ ਇੱਧਰ ਬਰਫ਼ ਜ਼ਿਆਦਾ ਪਈ ਲੱਗਦੀ ਆ। ਇਹ ਦੇਖੋ ਇੱਧਰ ਬਰਫ਼ ਦਿਖਣੀ ਸ਼ੁਰੂ ਹੋ ਗਈ ਹੈ, ਪਿੱਛੇ ਘੱਟ ਸੀ, ਇੱਧਰ ਬਰਫ਼ ਜ਼ਿਆਦਾ ਪਈ ਲੱਗਦੀ ਆ। ਇਹ ਆ ਜੀ ਟੋਰਾਂਟੋ ਤੋਂ ਹੈਲਟਨ ਹਿੱਲਜ਼ ਤੱਕ ਦਾ ਵਿਊ। ਸੜਕ ਤੇ ਦੇਖੋ ਇੱਕ ਸਾਈਡ ਤੇ ਬਰਫ਼ ਕਾਫੀ ਲੱਗੀ ਹੋਈ ਹੈ, ਢੇਰਾਂ ਦੇ ਢੇਰ। ਇਹ ਤੁਸੀਂ ਦੇਖੋਗੇ ਸੜਕ ਦੇਖੋ ਕਿੰਨੀ ਡਾਊਨ ਆ ਇੱਥੋਂ, ਜੇ ਆਪਾਂ ਨੀਚੇ ਨੂੰ ਜਾ ਰਹੇ ਹਾਂ, ਕਿਉਂਕਿ ਇੱਥੇ ਜਿਸ ਲੈਵਲ ਤੇ ਵੀ ਹੁੰਦੀ ਆ ਉਸ ਲੈਵਲ ਤੇ ਸੜਕ ਬਣਾਉਂਦੇ ਆ, ਜ਼ਮੀਨ ਦੇ ਲੈਵਲ ਤੇ, ਉੱਚੀ ਨਹੀਂ ਕਰਦੇ ਔਰ ਉੱਚੀ ਨੂੰ ਖਿੱਚ ਕੇ ਨੀਵੀਂ ਜਗ੍ਹਾ ਨਹੀਂ ਕਰਦੇ। ਇਹ ਦੇਖੋ ਹੁਣ ਉੱਪਰ ਨੂੰ ਆਪਾਂ ਆ ਰਹੇ ਹਾਂ। ਸਾਈਡਾਂ 'ਤੇ ਤੁਸੀਂ ਦੇਖੋ ਕਿੱਦਾਂ ਚਿਟਿਆਈ ਚਿੱਟੀ ਚਾਦਰ ਵਿਛੀ ਹੋਈ ਆ ਦੋਵੇਂ ਪਾਸੇ ਸੜਕ ਦੇ। ਇੱਧਰ ਬਰਫ਼ ਜ਼ਿਆਦਾ ਪਈ ਲੱਗਦੀ ਆ। ਇਹ ਤੁਸੀਂ ਦੇਖ ਰਹੇ ਹੋ ਜੀ ਟੋਰਾਂਟੋ ਤੋਂ ਹੈਲਟਨ ਹਿੱਲਜ਼ ਸ਼ਹਿਰ ਤੱਕ ਦਾ ਵਿਊ।
ਘਰ ਵੀ ਦੇਖੋ ਦੂਰ ਦੂਰ ਘਰ ਬਣੇ ਨੇ, ਕੋਈ ਆਪਣੇ ਵਾਂਗ ਨਹੀਂ ਵੀ ਪਿੰਡ ਇਕੱਠੇ ਬਣੇ ਨੇ, ਕਿਤੇ ਦੋ ਘਰ ਆ, ਕਿਤੇ ਇੱਕ ਘਰ ਆ। ਆਹ ਦੇਖੋ ਅੱਗੇ ਫਿਰ ਨੀਵੀਂ ਜਗ੍ਹਾ ਸ਼ੁਰੂ ਹੋ ਗਈ। ਇਹ ਦੇਖੋ ਨੀਵੀਂ ਜਗ੍ਹਾ 'ਤੇ ਅਸੀਂ ਜਾ ਰਹੇ ਹਾਂ, ਬਹੁਤ ਨੀਵੀਂ ਜਗ੍ਹਾ ਇੱਥੇ। ਇਹ ਦੇਖੋ ਇੱਕ ਇੱਕ ਦੋ ਦੋ ਘਰ ਬਣੇ ਹੋਏ ਨੇ। ਇਹ ਹੁਣ ਚੜ੍ਹਾਈ ਵੱਲ ਨੂੰ ਜਾ ਰਹੇ ਹਾਂ। ਬਹੁਤ ਹੀ ਨੀਵੇਂ ਟੋਏ ਤੇ ਉੱਚੇ ਟਿੱਬੇ ਨੇ, ਉੱਦਾਂ ਹੀ ਸੜਕ ਬਣਾਈ ਹੋਈ ਆ। ਇਹ ਤੁਸੀਂ ਦੇਖ ਰਹੇ ਹੋ ਜੀ ਟੋਰਾਂਟੋ ਤੋਂ ਹੈਲਟਨ ਹਿੱਲਜ਼ ਸ਼ਹਿਰ ਤੱਕ ਦਾ ਸੜਕ ਦੇ ਦੋਵੇਂ ਪਾਸੇ ਦਾ ਵਿਊ। ਦੇਖੋ ਇੱਥੇ ਕਿੱਦਾਂ ਚਿੱਟੀ ਚਾਦਰ ਵਿਛੀ ਹੋਈ ਆ। ਘਰਾਂ ਦੇ ਬਾਹਰ ਵੀ ਦੇਖੋ ਬਰਫ਼, ਵਿੱਚ ਵਿੱਚ ਘਰ ਬਣੇ ਹੋਏ ਨੇ। ਆ ਹੁਣ ਉੱਪਰ ਜਾ ਰਹੇ ਹਾਂ, ਦੇਖੋ ਚੜ੍ਹਾਈ ਤੇ ਜਾ ਰਹੇ ਹਾਂ। ਇਹ ਅੱਗੇ ਫਿਰ ਸੜਕ ਡਾਊਨ ਆ ਗਈ, ਦੇਖੋ ਕਿੰਨੀ ਨੀਵੀਂ ਆ। ਇਹ ਦੇਖੋ ਇਹ ਨੀਵੀਂ ਜਗ੍ਹਾ ਤੇ ਵੀ ਲੋਕ ਘਰ ਬਣਾ ਲੈਂਦੇ ਨੇ, ਉੱਚੀ ਜਗ੍ਹਾ ਤੇ ਵੀ ਬਣਾ ਲੈਂਦੇ ਨੇ। ਇਹ ਦੇਖੋ ਇਹ ਚੜ੍ਹਾਈ ਤੇ ਜਾ ਰਹੇ ਹਾਂ ਜੀ ਹੁਣ। ਟਿੱਬੇ ਬਹੁਤ ਨੇ ਇੱਥੇ, ਉੱਦਾਂ ਹੀ ਸੜਕ ਬਣੀ ਆ ਟਿੱਬਿਆਂ ਦੇ ਉੱਪਰ ਜਾਂ ਥੱਲੇ ਟੋਇਆਂ ਦੇ ਵਿੱਚ। ਦੋਵੇਂ ਪਾਸੇ ਦੇਖੋ ਬਰਫ਼ ਦੀਆਂ ਚਾਦਰਾਂ ਵਿਛੀਆਂ ਹੋਈਆਂ, ਦੇਖ ਸਕਦੇ ਹੋ ਤੁਸੀਂ। ਇਹ ਦੇਖੋ ਜੀ ਬਰਫ਼ ਅਜੇ ਧੁੱਪ ਨਾਲ ਕੁਝ ਘੁਲ ਗਈ ਆ, ਪਿਘਲ ਗਈ ਆ। ਕਈ ਵਾਰ ਤਾਂ ਇੰਨੀ ਪੈਂਦੀ ਹੈ, ਕਹਿੰਦੇ ਇੱਕ ਦਿਨ 'ਚ ਹੀ ਦੋ ਦੋ ਫੁੱਟ ਉੱਚੀ ਹੋ ਜਾਂਦੀ ਆ। ਅਜੇ ਓਨੀ ਭਾਰੀ ਮਾਤਰਾ ਦੇ ਵਿੱਚ ਪੈਣੀ ਸ਼ੁਰੂ ਨਹੀਂ ਹੋਈ। ਇਹ ਦੇਖੋ ਕਿੱਦਾਂ ਚਿੱਟੀ ਚਾਦਰ ਵਿਛੀ ਹੋਈ ਆ। ਪਿੱਛੇ ਉੱਧਰ ਏਰੀਏ 'ਚੋਂ ਆਏ ਆ, ਜਦੋਂ ਟੋਰਾਂਟੋ ਤੋਂ ਚਲੇ ਸੀ ਉੱਧਰ ਘੱਟ ਸੀ, ਜਿਉਂ-ਜਿਉਂ ਅੱਗੇ ਆ ਰਹੇ ਆ ਇੱਧਰ ਬਹੁਤ ਹੀ ਜ਼ਿਆਦਾ ਬਰਫ਼ ਲੱਗ ਰਹੀ ਆ। ਇਹ Ontario ਸਟੇਟ ਆ ਜੀ, Ontario ਸਟੇਟ ਆ ਕੈਨੇਡਾ ਦੀ।
ਦੇਖੋ ਜਗ੍ਹਾ ਦੀ ਕੋਈ ਘਾਟ ਨਹੀਂ, ਪਰ ਕੋਈ ਫਸਲ ਨਹੀਂ ਬੀਜਦੇ ਲੋਕ। ਇਹ ਘਰ ਇੱਕ ਇੱਕ ਦੋ ਦੋ ਕਈ ਜਗ੍ਹਾ ਤੇ ਮਿਲ ਜਾਣਗੇ ਸੜਕ ਦੇ ਦੋਵੇਂ ਪਾਸੇ ਹੀ। ਇਹ ਦੇਖੋ ਕਿੰਨੀ ਉੱਚੀ ਜਗ੍ਹਾ, ਅੱਗੇ ਫਿਰ ਦੇਖੋ ਨੀਵੀਂ ਆ ਗਈ। ਇਹ ਬਹੁਤ ਨੀਵੀਂ ਜਗ੍ਹਾ ਤੇ ਜਾ ਰਹੇ ਹਾਂ ਆਪਾਂ ਹੁਣ ਥੱਲੇ ਨੂੰ। ਦੇਖੋ ਥੱਲੇ ਨੂੰ ਜਾ ਰਹੇ ਹਾਂ। ਇਹ ਹੁਣ ਟਿੱਬੇ ਦੇ ਉੱਪਰ ਚੜ੍ਹ ਰਹੇ ਹਾਂ। ਇਹ ਤੁਸੀਂ ਦੇਖ ਰਹੇ ਹੋ ਜੀ ਟੋਰਾਂਟੋ ਤੋਂ ਕੈਨੇਡਾ ਦੇ ਸ਼ਹਿਰ ਹੈਲਟਨ ਹਿੱਲਜ਼ ਦਾ ਸੜਕ ਦੇ ਦੋਵੇਂ ਪਾਸੇ ਦਾ ਵਿਊ। ਇੱਧਰ ਇਸ ਏਰੀਏ ਦੇ ਵਿੱਚ ਬਰਫ਼ ਜ਼ਿਆਦਾ ਹੈ, ਫਸਲਾਂ ਬਹੁਤ ਘੱਟ ਹੁੰਦੀਆਂ ਨੇ ਇੱਧਰ, ਬੀਜਦੇ ਘੱਟ ਹੈ ਸ਼ਾਇਦ। ਖਾਲੀ ਜਗ੍ਹਾ ਪਈ ਹੈ, ਦਰਖਤ ਨੇ, ਵਾਤਾਵਰਨ ਇੱਧਰ ਦਾ ਬਹੁਤ ਵਧੀਆ ਹੁੰਦਾ, ਸ਼ੁੱਧ ਹਵਾ ਹੁੰਦੀ ਆ, ਜਿਹਦੀ ਵਜ੍ਹਾ ਦੇ ਨਾਲ ਬਿਮਾਰੀਆਂ ਵੀ ਬਹੁਤ ਘੱਟ ਲੱਗਦੀਆਂ। ਇਹ ਤੁਸੀਂ ਦੇਖ ਰਹੇ ਹੋ ਜੀ ਕੈਨੇਡਾ ਦੇ ਸ਼ਹਿਰ ਟੋਰਾਂਟੋ ਤੋਂ ਹੈਲਟਨ ਹਿੱਲਜ਼ ਸ਼ਹਿਰ ਤੱਕ ਦਾ ਸੜਕ ਦੇ ਦੋਵੇਂ ਪਾਸੇ ਦਾ ਵਿਊ। ਇਹ ਦੇਖੋ ਇੱਥੇ ਕਣਕ ਬੀਜੀ ਹੋਈ ਹੈ ਕਿਸੇ ਨੇ। ਇਹ ਪਹਿਲੀ ਦੇਖੀ ਹੈ ਜੀ, ਜਿੰਨਾ ਮੈਂ ਘੁੰਮਿਆ ਇੱਥੇ ਦੋ ਢਾਈ ਮਹੀਨਿਆਂ 'ਚ ਪਹਿਲਾ ਖੇਤ ਦੇਖਿਆ ਕਣਕ ਦਾ। ਇਹ ਮੱਕੀ ਕੁਝ ਜਗ੍ਹਾ ਤੇ ਦੇਖੀ ਆ, ਪਰ ਉਹ ਵੀ ਪੱਕੀ ਹੋਈ ਆ, ਅਜੇ ਵੱਢੀ ਨਹੀਂ, ਕਈ ਜਗ੍ਹਾ ਤੇ ਦੇਖੀ ਆ ਉਹ। ਅਸੀਂ ਜਾ ਰਹੇ ਹਾਂ ਜੀ Limehouse ਕੰਜ਼ਰਵੇਸ਼ਨ ਏਰੀਏ ਵਿੱਚ। ਹੈਲਟਨ ਹਿੱਲਜ਼ ਦੇ Limehouse ਕੰਜ਼ਰਵੇਸ਼ਨ ਏਰੀਏ ਵਿੱਚ ਜਾ ਰਹੇ ਹਾਂ। ਦੇਖੋ ਇੱਧਰ ਬਰਫ਼ ਜਦੋਂ ਟੋਰਾਂਟੋ ਤੋਂ ਨਿਕਲੇ ਉੱਧਰ ਘੱਟ ਸੀ, ਇੱਧਰ ਵੱਧ ਲੱਗ ਰਹੀ ਆ। ਤੇ ਖੇਤ ਵਾਹੇ ਹੋਏ ਨੇ ਪਰ ਬੀਜਿਆ ਕੋਈ ਨਹੀਂ। ਇਹ ਦੇਖੋ ਇੱਕ ਇੱਕ ਦੋ ਦੋ ਚਾਰ ਚਾਰ ਘਰ ਬਣੇ ਹੋਏ ਨੇ। ਇਹ ਫਿਰ ਆਪਾਂ ਨੀਵੀਂ ਜਗ੍ਹਾ ਤੇ ਜਾ ਰਹੇ ਹਾਂ। ਇਹ ਨੀਵੀਂ ਜਗ੍ਹਾ ਤੇ ਜਾ ਰਹੇ ਹਾਂ ਜੀ। ਇੱਧਰ ਦੇਖੋ ਘਰ ਬਣੇ ਹੋਏ ਨੇ ਦੋਵਾਂ ਸਾਈਡਾਂ ਤੇ ਹੀ, ਵਿੱਚ ਵਿੱਚ ਇੱਕ ਇੱਕ ਦੋ ਦੋ ਚਾਰ ਚਾਰ ਘਰ ਬਣੇ ਨੇ।
ਇਹ ਤੁਸੀਂ ਦੇਖ ਰਹੇ ਹੋ ਜੀ ਕੈਨੇਡਾ ਦੇ ਸ਼ਹਿਰ ਟੋਰਾਂਟੋ ਤੋਂ ਹੈਲਟਨ ਹਿੱਲਜ਼ ਸ਼ਹਿਰ ਤੱਕ ਦਾ ਏਰੀਆ। ਇਹ ਤੁਹਾਨੂੰ ਦਿਖਾਇਆ ਜੀ ਟੋਰਾਂਟੋ ਤੋਂ ਹੈਲਟਨ ਹਿੱਲਜ਼ ਸ਼ਹਿਰ ਤੱਕ ਦੋਵੇਂ ਪਾਸੇ ਸੜਕ ਦਾ ਵਿਊ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ।